15 ਦੇ ਵਿੱਚ।
ਦੇਖੋ, ਬਹੁਤ ਸਾਰੀਆਂ ਗੱਲਾਂ ਐਸੀਆਂ ਸੀ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਕੱਲੇ ਨੇ ਕਰਨ ਦਾ ਯਤਨ ਕੀਤਾ, ਜਿਹੜੀਆਂ ਕਿਸੇ ਨੂੰ ਦੱਸਣ ਦਾ ਵੀ ਯਤਨ ਨਹੀਂ ਕੀਤਾ। ਹੁਣ ਅੱਜ ਭਾਈ ਗੁਰਚਰਨ ਸਿੰਘ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਾਂ ਵਿਰਸਾ ਸਿੰਘ ਹੋਣੀ, ਜਾਂ ਮਤਲਬ ਹੋਰ ਵੀ ਬੰਦੇ ਜਿਹੜੇ ਨੇ, ਉਹ ਇੱਕ ਗੱਲ ਵਾਰ-ਵਾਰ ਕਹਿੰਦੇ ਨੇ ਕਿ ਜੀ ਇਹ ਪ੍ਰਦੀਪ ਕਲੇਰ ਦੀਆਂ ਗੱਲਾਂ ਨੂੰ ਆਧਾਰ ਬਣਾ ਕੇ ਲੜਨ ਦਾ ਯਤਨ ਕਰਦੇ ਨੇ, ਵੀ ਜਦ ਕਿ ਪ੍ਰਦੀਪ ਕਲਾਰ ਕਹਿੰਦੇ ਦੋਸ਼ੀ ਹੈ, ਤੇ ਜੇ ਉਹਨਾਂ ਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਦੋਸ਼ੀ ਹੈ, ਤੇਰੀ ਪੁਲਿਸ ਨੇ ਤੈਨੂੰ ਦੱਸਿਆ, ਤੇ ਜੇ ਉਹਨਾਂ ਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਦੋਸ਼ੀ ਹੈ, ਤੇਰੀ ਪੁਲਿਸ ਨੇ ਤੈਨੂੰ ਦੱਸਿਆ, ਤੇਰੀ ਇੰਟੈਲੀਜੈਂਸੀ ਨੇ ਦੱਸਿਆ ਕਿ ਇਸ ਬੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਦੀ ਬੇਅਦਬੀ ਕੀਤੀ ਹੈ, ਤਾਂ ਉਸ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਸੀ। ਉਹਨੂੰ ਸਿਕਿਉਰਿਟੀ ਦੇਣ ਦਾ ਮਤਲਬ ਕੀ ਸੀ? ਉਹਨੂੰ ਬਾਬੇ ਨਾਲ ਮੀਡੀਏਟਰ ਬਣਾ ਕੇ ਆਪਣੀਆਂ ਮੁਲਾਕਾਤ ਕਰਨ ਦਾ ਕੀ ਅਧਿਕਾਰ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ? ਇਹ ਸਾਰੀਆਂ ਗੱਲਾਂ ਜਾਂ ਪ੍ਰਦੀਪ ਕਲੇਰ ਨੂੰ ਪਤਾ ਸੀ, ਜਾਂ ਸੁਖਬੀਰ ਸਿੰਘ ਬਾਦਲ ਨੂੰ ਪਤਾ ਸੀ, ਜਾਂ ਉਹਦੀ ਜਿਹੜੀ ਮਤਲਬ ਨਿੱਜੀ ਟਰਾਂਸਪੋਰਟਰ ਹੈ ਉਹਦੀ ਬੱਸਾਂ ਦੀ, ਉਹਦਾ ਕੋਈ ਮੈਨੇਜਰ ਆ, ਉਹਨੂੰ ਪਤਾ ਸੀ। ਇਹ ਦੋ ਤਿੰਨ ਬੰਦਿਆਂ ਨੂੰ ਪਤਾ ਸੀ, akalidal ਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਬਾਰੇ। ਜਦੋਂ ਉਹਨਾਂ ਨੇ ਬਾਹਰ ਕੱਢੀਆਂ ਨੇ ਗੱਲਾਂ, ਅਕਾਲੀਆਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਐਡੇ ਐਡੇ ਪਾਪ ਵੀ ਮਤਲਬ ਸੁਖਬੀਰ ਸਿੰਘ ਬਾਦਲ ਅੰਦਰ ਬੈਠ ਕੇ ਇਕੱਲਾ ਹੀ ਕਰਦਾ ਰਿਹਾ, ਸ਼੍ਰੋਮਣੀ akalidal ਦੀਆਂ ਅੱਖਾਂ ਵਿੱਚ ਘੱਟਾ ਪਾ ਕੇ। ਦੇਖੋ, ਇਹ ਅਕਾਲ ਤਖਤ ਸਾਹਿਬ ਜੀ ਨੇ ਇੱਕੋ ਉਚੇਚੇ ਤੌਰ ਤੇ ਆਦੇਸ਼ ਦਿੱਤਾ ਸੀ, ਕੋਈ ਵੀ ਸਿੱਖ ਸਰਸੇ ਵਾਲੇ ਪਖੰਡੀ ਸਾਧ ਦੇ ਡੇਰੇ ਤੇ ਵੋਟਾਂ ਮੰਗਣ ਨਹੀਂ ਜਾਏਗਾ। ਜਿਹੜੇ ਗਏ ਉਹਨਾਂ ਨੇ ਅਕਾਲ ਤਖਤ ਤੇ ਆ ਕੇ ਇੱਥੇ ਤਨਖਾਹ ਲਵਾਈ, ਮਾਫੀ ਮੰਗੀ, ਲੇਕਿਨ ਜਿਹੜੇ ਬੰਦੇ ਨੇ ਭੇਜੇ ਅਕਾਲ ਤਖਤ ਮਤਲਬ ਸਰਸੇ ਵਾਲੇ ਦੇ, ਜਿਹੜਾ ਵਿੱਚ ਮੀਡੀਏਟਰ ਬਣ ਕੇ ਗੱਲ ਕਰਦਾ ਰਿਹਾ, ਜਿਹਨੇ ਬਕਾਇਦਾ ਚਰਨਜੀਤ ਸਿੰਘ ਬਰਾੜ ਨੂੰ ਕਿਹਾ ਉਚੇਚੇ ਤੌਰ ਤੇ ਵੀ ਤੂੰ ਮੇਰੇ ਨਾਲ ਸਰਸੇ ਵਾਲਿਆਂ ਦੀਆਂ ਮੀਟਿੰਗਾਂ ਕਰਵਾ, ਤੇ ਉਹ ਬੰਦਾ ਵਿੱਚ ਪੇਸ਼ ਹੀ ਨਹੀਂ ਹੋਇਆ ਅਕਾਲ ਤਖਤ ਤੇ। ਨਾ ਉਹਨੇ ਕੋਈ ਤਨਖਾਹ ਲਵਾਈ, ਨਾ ਉਹ ਅਕਾਲ ਤਖਤ ਤੇ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ। ਬਾਕੀ ਕੈਂਡੀਡੇਟ ਜਿਹੜੇ ਨੇ, ਕੈਂਡੀਡੇਟ ਆਏ ਪੇਸ਼ ਹੋਣ ਲਈ, ਉਹਨਾਂ ਨੇ ਆਪਣਾ ਗੁਨਾਹ ਮੰਨਿਆ ਤੇ ਸਜ਼ਾ ਭੁਗਤੀ, ਭਾਂਡੇ ਮਾਂਜੇ, ਜੋ ਵੀ ਸਜ਼ਾ ਅਕਾਲ ਤਖਤ ਸਾਹਿਬ ਨੇ ਲਾਈ ਉਹਨਾਂ ਨੇ ਤਾਂ ਪ੍ਰਵਾਨ ਕਰ ਲਈ। ਲੇਕਿਨ ਪ੍ਰਧਾਨ ਸ਼੍ਰੋਮਣੀ akalidal ਜਿਹੜਾ ਸਾਰੀ ਐਪੀਸੋਡ ਦਾ ਜ਼ਿੰਮੇਵਾਰ ਆ, ਉਹ ਆਪ ਹਾਜ਼ਰ ਹੀ ਨਹੀਂ ਹੋਇਆ ਕਿਤੇ।
ਅੱਜ ਜਾਣ ਵਾਲਿਆਂ ਨੂੰ ਆਪਾਂ ਦੋਸ਼ੀ ਠਹਿਰਾਈ ਜਾਂਦੇ ਪਏ ਆ, ਘੱਲਣ ਵਾਲਿਆਂ ਨੂੰ ਦੋਸ਼ੀ ਬਣਾ ਰਹੇ। ਜਾਣ ਵਾਲੇ ਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਮੈਨੂੰ ਖੂਹ 'ਚ ਛਾਲ ਮਾਰਨ ਨੂੰ ਕਹਿੰਦੇ, ਮੈਂ ਖੂਹ 'ਚ ਛਾਲ ਮਾਰਨ ਦੇ ਉਹਦੇ ਕਹਿਣ ਤੇ।
ਦੇਖੋ, ਇਹ ਗੱਲ ਤੁਹਾਡੀ ਬਿਲਕੁਲ, ਇਹ ਗੱਲ ਤੁਹਾਡੀ,
ਆਪਾਂ ਰਾਜ ਭਾਗ ਭਾਲਦੇ ਆ, ਆਪਾਂ ਟਿਕਟਾਂ ਭਾਲਦੇ ਆ, ਆਪਾਂ ਜਨਰਲ ਸਕੱਤਰੀਆਂ ਭਾਲਦੇ ਆ, ਉਦੋਂ ਆਪਾਂ ਮਨਜ਼ੂਰ ਕਰ ਲੈਂਦੇ ਆ, ਉਦੋਂ ਆਪਾਂ ਚੁੱਪ ਹੋ ਜਾਂਦੇ ਆ। ਜਦੋਂ ਜਨਰਲ ਸਕੱਤਰੀ ਤੋਂ ਹਟੇ ਆਪਾਂ ਬੋਲਣ ਲੱਗ ਪਏ, ਆਪਾਂ ਐਗਜ਼ੈਕਟਿਵ ਮੈਂਬਰ ਤੋਂ ਹਟੇ ਆਪਾਂ ਬੋਲਣ ਲੱਗ ਪਏ, ਜਦੋਂ ਆਪਾਂ ਨੂੰ ਅਹੁਦੇ ਮਿਲੇ ਆਪਾਂ ਚੁੱਪ ਆ।
ਦੇਖੋ ਤੁਹਾਡੀ, ਦੇਖੋ ਸੁਣੋ ਮੇਰੀ ਬੇਨਤੀ ਇੱਕ ਮਿੰਟ ਜੀ, ਪਹਿਲੇ ਮੇਰੀ ਬੇਨਤੀ ਸੁਣੋ
ਰਾਜ ਭਾਗ ਵਾਲੇ ਮਿਲ ਜਾਂਦਾ ਆਪਾਂ ਚੁੱਪ ਆ।
ਐਵੇਂ ਨਾ ਤੜਫ ਯਾਰ,
ਇੱਕ ਮਿੰਟ, ਸੁਣੋ ਮੇਰੀ ਬੇਨਤੀ ਇੱਕ ਮਿੰਟ।
ਮਾਨਾ ਕਰ
ਆਹ ਸਰ ਚਰਨਜੀਤ ਸਿੰਘ ਨੇ ਇੱਕ ਮਿੰਟ ਸਨਮਾਨ ਨਾਲ ਪਲੀਜ਼ ਬਾਈ ਰਿਕੁਐਸਟ,
ਮੇਰੀ ਆਵਾਜ਼ ਏਦਾਂ ਜੀ, ਮੇਰੀ ਆਵਾਜ਼ ਏਦਾਂ ਜੀ,
ਬੰਦਿਆਂ ਕੋ ਬੋਲ,
ਹੌਲੀ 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 ਪਲੀਜ਼, ਕੋਈ
ਭਾਈ ਸਾਹਿਬ, ਮੇਰੀ
ਬੰਦਿਆਂ ਕੋ ਬੋਲ,
ਨਹੀਂ ਕੋਈ ਨਹੀਂ ਕੋਈ ਨਹੀਂ,
ਆਵਾਜ਼ ਏਦਾਂ
ਤੈਨੂੰ ਮੇਰਾ ਪਤਾ ਨਹੀਂਗਾ।
ਸਿੰਘ ਸਿੰਘ
ਭਾਈ ਸਾਹਿਬ ਇੱਕ ਮਿੰਟ ਜਾਣਦਾ
ਸਿੰਘ ਸਾਹਿਬ, ਇੱਕ ਮਿੰਟ ਪਲੀਜ਼।
ਕਿਉਂ ਬੋਲਣ ਡਿਆ?
ਚਲੋ ਕੋਈ ਨਹੀਂ।
ਹਾਂ, ਬਾਕੀ ਵੀ ਖੜੇ ਆ। ਤੇ ਤੂੰ ਕਿੱਥੇ ਜਾ?
ਭਾਈ ਸਾਹਿਬ, ਇੱਕ ਮਿੰਟ।
ਜਾਣਦਾ।
ਭਾਈ ਸਾਹਿਬ, ਪਲੀਜ਼, ਇੱਕ ਮਿੰਟ ਜੀ, ਮੇਰੀ ਬੇਨਤੀ ਸੁਣੋ।
ਮਾਂ ਨਾਲ ਬੰਦਿਆਂ ਨੂੰ ਗੱਲ ਕਰੀਦੀ ਆ। ਸਾਰਿਆਂ ਤੇਰੇ ਨਾਲ ਚੰਗੇ, ਤੇਰੇ ਨਾਲ ਸਾਰੇ ਚੰਗੇ ਲਿਆ ਕੇ ਖਲੋਤੇ ਆ।
ਮੈਂ ਦੱਸਣਾ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ ਜੀ ਗੱਲ, ਮੇਰੀ ਗੱਲ। ਅੰਮ੍ਰਿਤਪਾਲ, ਗੱਲ ਸੁਣੋ।
ਤੁਸੀਂ ਆਪਣੀ ਸਵਾਲ ਕਰਨਾ, ਜਵਾਬ
ਦੇਖੋ, ਜਿੱਥੋਂ ਤੱਕ, ਇੱਧਰ ਸੁਣੋ ਮੇਰੀ ਗੱਲ ਜੀ, ਜਿੱਥੋਂ ਤੱਕ ਮੇਰਾ ਨਿੱਜੀ ਸਵਾਲ ਹੈ, ਸਰਦਾਰ ਚਰਨਜੀਤ ਸਿੰਘ ਹੋਣੀ ਖੜੇ ਨੇ, ਮੇਰੀਆਂ ਸਟੇਟਮੈਂਟਾਂ ਲੱਗੀਆਂ ਹੋਈਆਂ ਨੇ। ਮੈਂ ਤੇ ਭੌਰ ਬਾਹਤ ਕੱਲ ਦੋ ਬੰਦੇ ਸੀ ਜਿਨ੍ਹਾਂ ਨੇ ਜਦੋਂ ਸਰਸੇ ਵਾਲੇ ਨੂੰ ਮਾਫੀਨਾਮਾ ਦਿੱਤਾ, ਅਸੀਂ ਡਟ ਕੇ ਵਿਰੋਧ ਕੀਤਾ, ਅੰਦਰ ਵੀ ਕੀਤਾ, ਬਾਹਰ ਪ੍ਰੈਸ 'ਚ ਵੀ ਕੀਤਾ, 92 ਲੱਖ ਦੇ ਇਸ਼ਤਿਹਾਰਾਂ ਦਾ ਵਿਰੋਧ ਵੀ ਕੀਤਾ, ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਪਰ ਜਿਹੜੇ ਬੰਦਿਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਭੇਜਿਆ, ਇਹ ਠੀਕ ਹੈ ਤੁਹਾਡੀ ਗੱਲ ਕਿ ਉਹਨਾਂ ਬੰਦਿਆਂ ਨੂੰ ਉਦੋਂ ਜਵਾਬ ਦੇ ਦੇਣਾ ਚਾਹੀਦਾ ਸੀ ਕਿ ਅਸੀਂ ਸਰਸੇ ਵਾਲੇ ਪਖੰਡੀ ਦੇ ਵੋਟਾਂ ਮੰਗਣ ਨਹੀਂ ਜਾਣਾ, ਅਸੀਂ ਜਿੱਤੀਏ ਹਾਰੀਏ। ਇਹ ਕਮਜ਼ੋਰੀ ਸੀ, ਉਹਨਾਂ ਨੇ ਦਿਖਾਤੀ। ਲੇਕਿਨ ਉਸ ਸਮੇਂ ਦੇ ਬੀਤੇ ਜਾਣ ਤੋਂ ਬਾਅਦ ਇਹਦਾ ਮਤਲਬ ਇਹ ਨਹੀਂ ਬਣਦਾ ਕਿ ਹੁਣ ਆਪਾਂ ਜਿਨ੍ਹਾਂ ਨੇ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਲਿਆਂਦੀਆਂ ਨੇ।
Subscribe to One India channel and never miss an update.